ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਗਨੀ ਖਾਨ, ਗੁਰਦੁਆਰਾ ਨਬੀ ਖਾਨ, ਪਾਤਸ਼ਾਹੀ ਦਸਵੀਂ ਸ੍ਰੀ ਮਾਛੀਵਾੜਾ ਸਾਹਿਬ, ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ 2 ਦਿਨ ਤੇ 2 ਰਾਤਾਂ ਰੁਕੇ ਸਨ। ਪਾਤਸ਼ਾਹ ਨੇ ਇੱਥੇ 2 ਦਿਨ 2 ਰਾਤਾਂ ਆਰਾਮ ਕੀਤਾ ਸੀ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਭਾਈ ਨਬੀ ਖਾਨ ਗਨੀ ਖਾਨ ਜੀ। ਇਹ ਦੋ ਕਬਰਾਂ ਹਨ ਜੀ ਉਹਨਾਂ ਦੀਆਂ, ਭਾਈ ਗਨੀ ਖਾਨ ਤੇ ਨਬੀ ਖਾਨ ਦੀਆਂ। ਇਹ ਦੋ ਕਬਰਾਂ ਹਨ ਜੀ। ਇਹ ਸਾਹਮਣੇ ਜਿੱਧਰ ਗੁਰਦੁਆਰਾ ਸਾਹਿਬ ਹੈ ਜੀ, ਪਵਿੱਤਰ ਗੁਰਦੁਆਰਾ ਸਾਹਿਬ ਭਾਈ ਗਨੀ ਖਾਨ ਨਬੀ ਖਾਨ ਮਾਛੀਵਾੜਾ ਸਾਹਿਬ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਭਾਈ ਗਨੀ ਖਾਨ ਨਬੀ ਖਾਨ ਸ੍ਰੀ ਮਾਛੀਵਾੜਾ ਸਾਹਿਬ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ 2 ਦਿਨ 2 ਰਾਤਾਂ ਆਰਾਮ ਕੀਤਾ ਸੀ ਤੇ ਉਹਨਾਂ ਦੀ ਪਹਿਰੇਦਾਰੀ ਭਾਈ ਗਨੀ ਖਾਨ ਭਾਈ ਨਬੀ ਖਾਨ ਜੀ ਨੇ ਕੀਤੀ ਸੀ। ਆਪ ਜੀ ਵੀ ਦਰਸ਼ਨ ਕਰੋ। ਇਹ ਨਿਸ਼ਾਨ ਸਾਹਿਬ ਹੈ ਜੀ। ਗੁਰਦੁਆਰਾ ਗਨੀ ਖਾਨ ਜੀ ਨਬੀ ਖਾਨ ਸ੍ਰੀ ਮਾਛੀਵਾੜਾ ਸਾਹਿਬ, ਆਪ ਜੀ ਦਰਸ਼ਨ ਕਰ ਰਹੇ ਹੋ।
ਚੱਲਿਆ ਵਣਜਾਰਾ, ਚੱਲਿਆ ਵਣਜਾਰਾ, ਚੱਲਿਆ ਵਣਜਾਰਾ, ਚੱਲਿਆ ਵਣਜਾਰਾ। ਜਾਗੋ ਜਾਗੋ ਚੱਲਿਆ ਵਣਜਾਰਾ, ਜਾਗੋ ਜਾਗੋ ਚੱਲਿਆ।
ਇਹ ਦੋ ਕਬਰਾਂ ਹਨ ਜੀ, ਭਾਈ ਗਨੀ ਖਾਨ ਭਾਈ ਨਬੀ ਖਾਨ ਜੀ ਦੀਆਂ ਦੋ ਕਬਰਾਂ ਮਾਛੀਵਾੜਾ ਸਾਹਿਬ ਦੀ। ਆਪ ਦਰਸ਼ਨ ਕਰ ਰਹੇ ਹੋ। ਇਹ ਦੋ ਕਬਰਾਂ ਹਨ ਜੀ ਮਾਛੀਵਾੜਾ ਸਾਹਿਬ ਤੇ ਗਨੀ ਖਾਨ ਨਬੀ ਖਾਨ ਜੀ ਦੀਆਂ, ਜਿੱਥੇ ਕਿ ਉਹਨਾਂ ਨੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਛੀਵਾੜਾ ਸਾਹਿਬ ਤੋਂ ਬਾਹਰ ਨਿਕਲਣ ਦੇ ਵਿੱਚ ਮਦਦ ਕੀਤੀ ਸੀ ਤੇ ਗੁਰੂ ਜੀ ਨੇ ਇੱਥੇ 2 ਦਿਨ 2 ਰਾਤਾਂ ਆਰਾਮ ਕੀਤਾ ਸੀ ਜੀ।
ਨੀਚ ਨੀਚ ਕਰ ਬਾਂਧੀਐ।